ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਵਿੱਚ ਜਦੋਂ ਬਾਬਾ ਬੰਦਾ ਸਿੰਘ ਜੀ ਬਹਾਦਰ ਨਾਲ ਬਾਬਾ ਦੀਪ ਸਿੰਘ ਜੀ ਦੀ ਮੁਲਾਕਾਤ ਹੁੰਦੀ ਹੈ, ਉਸ ਸਾਰੀ ਘਟਨਾ ਦਾ ਬਿਆਨ ਕਰਾਂਗੇ ਜੀ। ਪਰ ਉਸ ਤੋਂ ਪਹਿਲਾਂ ਇਹ ਦੱਸਾਂਗੇ ਜੀ, ਔਰੰਗਜ਼ੇਬ ਦੀ ਮੌਤ ਕਿਵੇਂ ਹੁੰਦੀ ਹੈ ਤੇ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਕਿਵੇਂ ਹੁੰਦੀ ਹੈ। ਸੋ ਔਰੰਗਜ਼ੇਬ ਦੀ ਮੌਤ 20 ਫਰਵਰੀ ਸੰਨ 1707 ਨੂੰ ਦੱਖਣੀ ਭਾਰਤ ਵਿੱਚ ਔਰੰਗਾਬਾਦ ਵਿੱਚ ਹੁੰਦੀ ਹੈ। ਮੌਤ ਪਿੱਛੋਂ ਉਸਦੇ ਪੁੱਤਰਾਂ ਮੁਅੱਜ਼ਮ ਭਾਵ ਕਿ ਬਹਾਦਰ ਸ਼ਾਹ, ਕਾਮ ਬਖਸ਼ ਤੇ ਆਜ਼ਮ ਸ਼ਾਹ ਦਰਮਿਆਨ ਤਖਤ ਨਸ਼ੀਨੀ ਲਈ ਜੰਗ ਹੋ ਜਾਂਦੀ ਹੈ। ਗੁਰੂ ਗੋਬਿੰਦ ਸਿੰਘ ਜੀ ਔਰੰਗਜ਼ੇਬ ਵੱਲੋਂ ਮਿਲਣ ਲਈ ਸੱਦਾ ਆਉਣ ਉਪਰੰਤ ਦੱਖਣ ਨੂੰ ਜਾ ਰਹੇ ਸਨ। ਆਪ ਅਜੇ ਰਾਜਪੂਤਾਨੇ ਵਿੱਚ ਬਘੌਰ ਹੀ ਪਹੁੰਚੇ ਸਨ ਕਿ ਉਧਰੋਂ ਔਰੰਗਜ਼ੇਬ ਦੀ ਮੌਤ ਬਾਰੇ ਪਤਾ ਲੱਗਦਾ ਹੈ। ਸ਼ਹਿਨਸ਼ਾਹ ਔਰੰਗਜ਼ੇਬ ਦੇ ਪੁੱਤਰ ਆਜ਼ਮ ਸ਼ਾਹ ਨੇ ਦਿੱਲੀ ਦੇ ਤਖਤ 'ਤੇ ਕਬਜ਼ਾ ਕਰ ਲਿਆ, ਜਦ ਕਿ ਹੱਕ ਵੱਡੇ ਪੁੱਤਰ ਬਹਾਦਰ ਸ਼ਾਹ ਦਾ ਬਣਦਾ ਸੀ। ਸ਼ਹਿਜ਼ਾਦਾ ਮੁਅੱਜ਼ਮ ਨੂੰ ਜਦੋਂ ਗੁਰੂ ਜੀ ਪਹਿਲਾਂ ਹੀ ਜਾਣਦੇ ਸਨ, ਜੋ ਆਪਣੇ ਭਰਾਵਾਂ ਨਾਲ ਇੱਕ ਚੰਗੀ ਤਬੀਅਤ ਦਾ ਰਾਜਕੁਮਾਰ ਸੀ ਤੇ ਜਿਸ ਕੋਲੋਂ ਗੈਰ ਮੁਸਲਮਾਨ ਪਰਜਾ ਨੂੰ ਵੀ ਖੁਸ਼ ਰਹਿਣ ਦੀ ਤੇ ਉਹਨਾਂ ਵਿਰੁੱਧ ਕੋਈ ਭੇਦਭਾਵ ਨਹੀਂ ਹੋਣ ਦੀ ਆਸ ਸੀ। ਭਾਈ ਨੰਦ ਲਾਲ ਜੀ, ਜੋ ਅਰਬੀ ਫਾਰਸੀ ਦੇ ਪ੍ਰਸਿੱਧ ਕਵੀ ਸਨ ਤੇ ਪਹਿਲਾਂ ਸ਼ਹਿਜ਼ਾਦਾ ਮੁਅੱਜ਼ਮ ਦੇ ਸਕੱਤਰ ਰਹਿ ਚੁੱਕੇ ਸਨ, ਉਹਨਾਂ ਦੇ ਰਾਹੀਂ ਗੁਰੂ ਜੀ ਤੇ ਮੁਅੱਜ਼ਮ ਦੀ ਮਿੱਤਰਤਾ ਹੋ ਜਾਂਦੀ ਹੈ। ਭਾਈ ਨੰਦ ਲਾਲ 1683 ਤੋਂ ਮੁਅੱਜ਼ਮ ਨਾਲ ਰਹਿ ਰਹੇ ਸਨ ਤੇ 1697 ਵਿੱਚ ਗੁਰੂ ਜੀ ਪਾਸ ਅਨੰਦਪੁਰ ਆ ਗਏ ਤੇ ਉਹਨਾਂ ਦੇ ਦਰਬਾਰੀ ਕਵੀਆਂ ਵਿੱਚੋਂ ਇੱਕ ਪ੍ਰਸਿੱਧ ਕਵੀ ਬਣ ਜਾਂਦੇ ਨੇ। ਇਸੇ ਮਿੱਤਰਤਾ ਕਰਕੇ ਸ਼ਹਿਜ਼ਾਦਾ ਮੁਅੱਜ਼ਮ ਨੇ ਤਖਤ ਨਸ਼ੀਨੀ ਦੀ ਜੰਗ ਵਿੱਚ ਗੁਰੂ ਜੀ ਦੀ ਸਹਾਇਤਾ ਮੰਗੀ, ਜੋ ਗੁਰੂ ਜੀ ਨੇ ਦੇਣੀ ਪ੍ਰਵਾਨ ਕਰ ਲਈ ਸੀ। ਆਗਰੇ ਪਾਸ ਜਾਜੂ ਦੇ ਸਥਾਨ 'ਤੇ 18 ਜੂਨ ਨੂੰ 1707 ਵਿੱਚ ਯੁੱਧ ਹੁੰਦਾ ਹੈ, ਜਿਸ ਵਿੱਚ ਆਜ਼ਮ ਸ਼ਾਹ ਮਾਰਿਆ ਜਾਂਦਾ ਹੈ ਤੇ ਭਾਈ ਸੰਤੋਖ ਸਿੰਘ ਜੀ ਅਨੁਸਾਰ ਮੌਤ ਜਿਹੜੀ ਹੈ ਉਸਦੀ, ਉਹ ਗੁਰੂ ਜੀ ਦੇ ਤੀਰ ਨਾਲ ਹੁੰਦੀ ਹੈ। ਜਾਜੂ ਦੀ ਲੜਾਈ ਤੋਂ ਬਾਅਦ 23 ਜੁਲਾਈ ਸੰਨ 1707 ਨੂੰ ਆਗਰਾ ਵਿਖੇ ਗੁਰੂ ਜੀ ਤੇ ਬਹਾਦਰ ਸ਼ਾਹ ਦੀ ਮੁਲਾਕਾਤ ਹੁੰਦੀ ਹੈ। ਇਸ ਮੌਕੇ ਉੱਪਰ ਬਾਦਸ਼ਾਹ ਨੇ ਇੱਕ ਵੱਡਮੁੱਲੀ ਖਿਲਤ ਤੇ 60,000 ਦੀ ਜੜਾਊ ਧੁਖਧੁਖੀ ਗੁਰੂ ਜੀ ਨੂੰ ਪੇਸ਼ ਕੀਤੀ, ਜਿਹਦਾ ਵਰਣਨ ਬਹਾਦਰ ਸ਼ਾਹ ਨਾਮੇ, ਅਖਬਾਰ ਦਰਬਾਰ ਮੁਅੱਲਾ ਤੇ ਦੋ ਹੁਕਮਨਾਮਿਆਂ ਵਿੱਚ ਮਿਲਦਾ ਹੈ ਤੇ ਗੰਡਾ ਸਿੰਘ ਰਚਿਤ ਪੁਸਤਕ ਹੁਕਮਨਾਮੇ ਵਿੱਚ ਵੀ ਇਹ ਜਿਹੜਾ ਵਰਣਨ ਹੈ ਉਹ ਮਿਲਦਾ ਹੈ। ਇਸ ਮੁਲਾਕਾਤ ਵਿੱਚ ਗੁਰੂ ਜੀ ਤੇ ਬਹਾਦਰ ਸ਼ਾਹ ਦਰਮਿਆਨ ਕੋਈ ਅਜਿਹੀ ਗੱਲ ਹੋਈ ਸੀ, ਜਿਹਦੇ ਕਰਕੇ ਉਹ ਫਿਰ ਅਨੰਦਪੁਰ ਪਰਤ ਆਇਆ ਸੀ ਤੇ ਇਹ ਜਿਹੜਾ ਵਾਰਤਾਲਾਪ ਹੈ, ਇਹ ਹੁਕਮਨਾਮਾ 63 ਵਿੱਚ ਦਰਜ ਮਿਲਦਾ ਹੈ। ਗੁਰੂ ਜੀ ਦੀ ਬਹਾਦਰ ਸ਼ਾਹ ਨਾਲ ਮੁਲਾਕਾਤ ਤੋਂ ਜਲਦੀ ਪਿੱਛੋਂ ਦੇਸ਼ ਦੀ ਰਾਜਸੀ ਹਾਲਤ ਜਿਹੜੀ ਹੈ ਉਹ ਬਦਲ ਜਾਂਦੀ ਹੈ, ਜਿਹਦੇ ਕਰਕੇ ਗੁਰੂ ਸਾਹਿਬ ਨਾਲ ਸ਼ੁਰੂ ਹੋਈ ਗੱਲਬਾਤ ਪੂਰੀ ਨਹੀਂ ਹੋ ਸਕਦੀ।
ਬਹਾਦਰ ਸ਼ਾਹ ਨੂੰ ਪਹਿਲਾਂ ਰਾਜਪੂਤਾਨੇ ਤੇ ਫਿਰ ਹੈਦਰਾਬਾਦ ਦੱਖਣ ਵਿੱਚ ਉਹਦੇ ਛੋਟੇ ਭਰਾ ਕਾਮ ਬਖਸ਼ ਵੱਲੋਂ ਖੜ੍ਹੀ ਕੀਤੀ ਬਗਾਵਤ ਨੂੰ ਦਬਾਉਣ ਲਈ ਦੱਖਣ ਜਾਣਾ ਪੈਂਦਾ ਹੈ। ਇਸੇ ਲਈ ਗੁਰੂ ਸਾਹਿਬ ਨੂੰ ਵੀ ਆਪਣੀ ਚੱਲ ਰਹੀ ਗੱਲਬਾਤ ਸੰਬੰਧੀ ਬਾਦਸ਼ਾਹ ਨਾਲ ਜਾਣਾ ਜ਼ਰੂਰੀ ਹੋ ਜਾਂਦਾ ਹੈ ਤੇ ਗੁਰੂ ਜੀ ਅਗਸਤ 1708 ਈਸਵੀ ਦੇ ਅਖੀਰ ਵਿੱਚ ਨੰਦੇੜ ਦੇ ਇਰਦ ਗਿਰਦ ਵਿਚਰ ਰਹੇ ਸਨ। ਇੱਥੇ ਇਹਨਾਂ ਦੀ ਮੁਲਾਕਾਤ ਇੱਕ ਸਾਧੂ ਲਛਮਣ ਦੇਵ ਬੈਰਾਗੀ ਨਾਲ ਹੁੰਦੀ ਹੈ, ਜੋ ਪੰਜਾਬ ਤੋਂ ਆ ਕੇ ਦਰਿਆ ਗੋਦਾਵਰੀ ਦੇ ਕਿਨਾਰੇ ਇੱਕ ਛੋਟਾ ਜਿਹਾ ਆਸ਼ਰਮ ਬਣਾ ਕੇ ਰਹਿ ਰਿਹਾ ਸੀ। ਉਸ ਨੇ ਆਪਣਾ ਨਾਂ ਮਾਧੋ ਦਾਸ ਬੈਰਾਗੀ ਰੱਖ ਲਿਆ ਸੀ ਤੇ ਜਪ ਤਪ ਵਿੱਚ ਮਗਨ ਰਹਿੰਦਾ ਸੀ। ਤਕੜੇ ਸਰੀਰ ਦਾ ਮਾਲਕ ਹੋਣ ਕਾਰਨ ਉਸ ਦਾ ਵਿਅਕਤਿਤਵ ਬਹੁਤ ਹੀ ਪ੍ਰਭਾਵਸ਼ਾਲੀ ਸੀ। ਸੋ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਮਾਧੋ ਦਾਸ ਬੈਰਾਗੀ ਦੀ ਵਾਰਤਾਲਾਪ ਹੁੰਦੀ ਹੈ। ਗੁਰੂ ਜੀ ਨੇ ਦੇਸ਼ ਦੀ ਹਕੂਮਤ ਵੱਲੋਂ ਬੇਦੋਸ਼ੇ, ਮਜ਼ਲੂਮ, ਦੀਨ ਦੁਖੀ ਤੇ ਗੁਲਾਮ ਲੋਕਾਂ ਤੇ ਢਾਏ ਜਾ ਰਹੇ ਜ਼ੁਲਮਾਂ ਦੀ ਕਹਾਣੀ ਸੁਣਾਈ। ਆਪਣੇ ਤੇ ਆਪਣੇ ਪਰਿਵਾਰ ਨਾਲ ਹਕੂਮਤ ਵੱਲੋਂ ਕੀਤੇ ਗਏ ਦਰਦਨਾਕ ਅੱਤਿਆਚਾਰਾਂ ਬਾਰੇ ਦੱਸਿਆ। ਇਹ ਸਾਰਾ ਕੁਝ ਸੁਣ ਕੇ ਮਾਧੋ ਦਾਸ ਦਾ ਅੰਦਰਲਾ ਮਨੁੱਖ ਜਾਗ ਉੱਠਿਆ ਤੇ ਉਸਨੇ ਆਪਣੇ ਬੈਰਾਗੀ ਹੋਣ ਤੇ ਲਾਹਨਤ ਪਾ ਲਈ। ਉਹ ਆਪਣੀ ਬੈਰਾਗੀ ਦੁਨੀਆ ਦਾ ਤਿਆਗ ਕਰਦਿਆਂ ਦੀਨ ਦੁਖੀ ਤੇ ਮਜ਼ਲੂਮ ਲੋਕਾਂ ਦੇ ਰੱਖਿਅਕ ਬਣਨ ਲਈ ਵਚਨ ਦਿੰਦਾ ਹੈ ਤੇ ਗੁਰੂ ਜੀ ਅੱਗੇ ਬੇਨਤੀ ਕਰਦਾ ਹੈ, ਐ ਦੀਨਾਂ ਦੇ ਰਕਸ਼ਕ, ਮੈਂ ਆਪ ਦਾ ਬੰਦਾ ਹਾਂ, ਮੈਨੂੰ ਜਿਵੇਂ ਜੀ ਚਾਹੇ ਚਲਾਵੋ, ਪਰ ਮੈਂ ਪਿਛਲੇ ਜੀਵਨ ਦੇ ਧੋਣੇ ਇੱਕਦਮ ਧੋ ਦੇਣਾ ਚਾਹੁੰਦਾ ਹਾਂ। ਸੋ ਗੁਰੂ ਸਾਹਿਬ ਉਸ ਨੂੰ ਅੰਮ੍ਰਿਤ ਛਕਾ ਕੇ ਉਸ ਦਾ ਨਾਂ ਬੰਦਾ ਸਿੰਘ ਰੱਖ ਦਿੰਦੇ ਨੇ। 3 ਸਤੰਬਰ 1708 ਨੂੰ ਸੂਰਜ ਗ੍ਰਹਿਣ ਵਾਲੇ ਦਿਨ ਗੁਰੂ ਗੋਬਿੰਦ ਸਿੰਘ ਜੀ ਨੇ ਬੰਦੇ ਨੂੰ ਸਿੱਖੀ ਵਿੱਚ ਲਿਆਂਦਾ। ਅੰਮ੍ਰਿਤ ਛਕ ਕੇ ਅਤੇ ਸਿੰਘ ਦਾ ਲਕਬ ਅਖਤਿਆਰ ਕਰਕੇ ਉਸ ਦੀ ਸੁੱਤੀ ਹੋਈ ਸ਼ਕਤੀ ਵਿੱਚ ਦੁਬਾਰਾ ਜਾਨ ਆ ਗਈ ਤੇ ਇੱਕ ਆਲਸੀ ਤਿਆਗੀ ਬੰਦਾ ਸਿੰਘ ਆਪਣੇ ਗੁਰੂ ਦੇ ਨਾਂ ਤੇ ਫਤਿਹ ਪਾਉਣ ਲਈ ਜਾਂ ਮਰਨ ਲਈ ਸੱਚਮੁੱਚ ਹੀ ਇੱਕ ਬੱਬਰ ਸ਼ੇਰ ਵਿੱਚ ਤਬਦੀਲ ਹੋ ਗਿਆ। ਇਹ ਅੰਦਾਜ਼ਾ ਲਾਉਣਾ ਸੌਖਾ ਨਹੀਂ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਖਸੀਅਤ ਇੱਕ ਬਹੁਤ ਹੀ ਪ੍ਰਭਾਵਸ਼ਾਲੀ ਤੇ ਬਿਜਲਈ ਤਾਕਤ ਰੱਖਣ ਵਾਲੀ ਸ਼ਖਸੀਅਤ ਸੀ। ਬੰਦੇ ਬਹਾਦਰ ਨੇ ਛੇਤੀ-ਛੇਤੀ ਸਿੱਖ ਇਤਿਹਾਸ ਤੇ ਗੁਰੂ ਸਾਹਿਬਾਨ ਬਾਰੇ ਆਪਣੇ ਆਪ ਨੂੰ ਜਾਣੂ ਕਰਾ ਲਿਆ। ਇਹਨਾਂ ਦਿਨਾਂ ਵਿੱਚ ਗੁਰੂ ਜੀ ਨੂੰ ਸਰਹਿੰਦ ਦੇ ਇੱਕ ਪਠਾਣ ਨੇ ਖੱਬੀ ਵੱਖੀ ਵਿੱਚ ਖੰਜਰ ਦਾ ਵਾਰ ਕਰਕੇ ਸਖਤ ਜ਼ਖਮੀ ਕਰ ਦਿੱਤਾ। ਪਰ ਇਹ ਪਠਾਣ ਜਦ ਦੂਜੀ ਵਾਰ ਖੰਜਰ ਮਾਰਨ ਲੱਗਾ ਤਾਂ ਗੁਰੂ ਜੀ ਨੇ ਤਲਵਾਰ ਦੇ ਇੱਕੋ ਵਾਰ ਨਾਲ ਉਸ ਨੂੰ ਮਾਰ ਮੁਕਾਇਆ। ਪਠਾਣ ਦਾ ਇੱਕ ਹੋਰ ਸਾਥੀ ਸਿੱਖਾਂ ਨੇ ਮਾਰ ਮੁਕਾਇਆ। ਇਹ ਦੋਵੇਂ ਪਠਾਣ ਸਰਹਿੰਦ ਦੇ ਸੂਬੇਦਾਰ ਵਜ਼ੀਰ ਖਾਂ ਵੱਲੋਂ ਭੇਜੇ ਗਏ ਸਨ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਿਆ ਸੀ। ਵਜ਼ੀਰ ਖਾਂ ਗੁਰੂ ਜੀ ਦੀ ਸ਼ਹਿਨਸ਼ਾਹ ਬਹਾਦਰ ਨਾਲ ਵੱਧ ਰਹੀ ਨੇੜਤਾ ਨੂੰ ਆਪਣੇ ਲਈ ਗੰਭੀਰ ਖਤਰਾ ਸਮਝਦਾ ਸੀ ਤੇ ਗੁਰੂ ਜੀ ਦੇ ਘਾਇਲ ਹੋਣ ਤੇ ਵੀਰ ਬਾਬਾ ਬੰਦਾ ਸਿੰਘ ਬਹਾਦਰ ਨੂੰ ਬਹੁਤ ਗੁੱਸਾ ਆਇਆ।
ਹੁਣ ਉਹ ਕੁਛ ਨਾ ਕੁਛ ਕਰਨਾ ਚਾਹੁੰਦਾ ਸੀ। ਸਰਹਿੰਦ ਦੇ ਸੂਬੇਦਾਰ ਤੋਂ ਬਦਲਾ ਲੈਣਾ ਚਾਹੁੰਦਾ ਸੀ ਤੇ ਉਸਨੇ ਗੁਰੂ ਜੀ ਤੋਂ ਪੰਜਾਬ ਜਾਣ ਲਈ ਆਗਿਆ ਮੰਗ ਲਈ। ਗੁਰੂ ਜੀ ਪਾਸ ਬਾਬਾ ਬੰਦਾ ਸਿੰਘ ਦੀ ਬੇਨਤੀ ਨੂੰ ਪ੍ਰਵਾਨ ਕਰਨ ਤੋਂ ਬਿਨਾਂ ਕੋਈ ਹੋਰ ਚਾਰਾ ਨਜ਼ਰ ਨਹੀਂ ਸੀ ਆਉਂਦਾ। ਸੋ ਤਲਵਾਰ ਤੋਂ ਬਿਨਾਂ ਹੋਰ ਸਹਾਰਾ ਨਾ ਵੇਖਦਿਆਂ ਉਹਨਾਂ ਨੇ ਬੰਦੇ ਬਹਾਦਰ ਨੂੰ ਸੈਨਿਕ ਅਗਵਾਈ ਦੀ ਆਗਿਆ ਦੇ ਦਿੱਤੀ ਤੇ ਉਹਨਾਂ ਨੇ ਉਸ ਨੂੰ ਖਾਲਸੇ ਦਾ ਮੁਖੀਆ ਥਾਪ ਦਿੱਤਾ। ਗੁਰੂ ਨਹੀਂ ਬਲਕਿ ਸਿੱਖ ਸੈਨਾ ਦਾ ਕਮਾਂਡਰ। ਗੁਰੂ ਜੀ ਨੇ ਆਪਣੇ ਭੱਥੇ ਵਿੱਚੋਂ ਪੰਜ ਤੀਰ ਪ੍ਰਤਿੱਗਿਆ ਤੇ ਫਤਿਹ ਦੇ ਚਿੰਨ੍ਹ ਵਜੋਂ ਬਖਸ਼ੇ। ਪੰਜ ਸਿੱਖ ਭਾਈ ਵਿਨੋਦ ਸਿੰਘ, ਕਾਹਨ ਸਿੰਘ, ਬਾਜ ਸਿੰਘ, ਦਇਆ ਸਿੰਘ ਤੇ ਰਾਮ ਸਿੰਘ ਸਹਾਇਤਾ ਲਈ ਤੇ ਹੋਰ 20 ਸਿੰਘਾਂ ਦਾ ਜੱਥਾ ਬੰਦੇ ਨਾਲ ਤੋਰਿਆ। ਗੁਰੂ ਜੀ ਦੇ ਹੁਕਮਨਾਮੇ ਜਾਂ ਪੱਤਰ ਜੋ ਉਹਨਾਂ ਦੇਸ਼ ਭਰ ਵਿੱਚ ਆਪਣੇ ਸਿੱਖਾਂ ਦੇ ਨਾਂ ਲਿਖੇ ਸਨ, ਬੰਦੇ ਬਹਾਦਰ ਨੂੰ ਦਿੱਤੇ। ਗੁਰੂ ਜੀ ਨੇ ਬੰਦੇ ਤੇ ਉਸ ਨਾਲ ਪੰਜਾਬ ਵਿੱਚ ਆਉਣ ਵਾਲੇ ਸਿੰਘਾਂ ਨੂੰ ਸੰਬੋਧਨ ਹੁੰਦਿਆਂ ਕਿਹਾ, ਮੇਰੇ ਬਹਾਦਰ ਸੂਰਬੀਰੋ, ਆਪਣੇ ਮਕਸਦ ਨੂੰ ਨਾ ਭੁੱਲਣਾ, ਆਪਣੇ ਸਾਥੀ ਸਿੰਘਾਂ ਦੀ ਸਲਾਹ ਵਰਤਣੀ ਤੇ ਗਰੀਬਾਂ ਤੇ ਮਜ਼ਲੂਮ ਲੋਕਾਂ ਦੀ ਬਿਨਾਂ ਵਿਤਕਰਿਓਂ ਸਹਾਇਤਾ ਕਰਨੀ ਤੇ ਤੁਹਾਡੇ ਰਾਹ ਵਿੱਚ ਕੋਈ ਰੁਕਾਵਟ ਨਹੀਂ ਆਵੇਗੀ। ਗੁਰੂ ਜੀ ਦਾ ਜੋਤੀ ਜੋਤ ਸਮਾਉਣਾ 6-7 ਅਕਤੂਬਰ ਸੰਨ 1708 ਈਸਵੀ ਨੂੰ ਹੋਇਆ। ਇਸ ਤਰ੍ਹਾਂ ਉਹਨਾਂ ਵੱਲੋਂ ਬਾਬਾ ਬੰਦਾ ਸਿੰਘ ਨੂੰ ਸਿੰਘ ਸਾਜਣ, ਉਹਨਾਂ ਦਾ ਸਖਤ ਜ਼ਖਮੀ ਹੋਣਾ, ਜ਼ਖਮਾਂ ਦਾ ਸੀਤੇ ਜਾਣਾ ਤੇ ਠੀਕ ਹੋਣਾ, ਕਿਸੇ ਸ਼ਰਧਾਲੂ ਵੱਲੋਂ ਨਵਾਂ ਤੀਰ ਕਮਾਨ ਪੇਸ਼ ਕਰਨ ਤੇ ਉਸ ਦੀ ਪਰਖ ਕਰਨ ਤੇ ਜ਼ਖਮਾਂ ਨੂੰ ਲੱਗੇ ਟਾਂਕਿਆਂ ਦਾ ਉਖੜ ਜਾਣ ਦਾ ਸਮਾਂ ਕੇਵਲ 1 ਮਹੀਨਾ 3 ਦਿਨ ਬਣਦਾ ਹੈ। ਇੰਨੇ ਥੋੜ੍ਹੇ ਸਮੇਂ ਵਿੱਚ ਇਸ ਘਟਨਾਕ੍ਰਮ ਦਾ ਵਾਪਰਨਾ ਬੜੀ ਤੇਜ਼ ਗਤੀ ਨਾਲ ਹੋਇਆ। ਗੁਰੂ ਜੀ ਦੇ ਸਰੀਰ ਦਾ ਅੰਤਮ ਸੰਸਕਾਰ ਬੰਦੇ ਬਹਾਦਰ ਦੇ ਨੰਦੇੜ ਹੁੰਦਿਆਂ ਹੀ ਹੋਇਆ ਲੱਗਦਾ ਹੈ। ਉਹ ਜਿਸ ਤਰ੍ਹਾਂ ਇੱਕ ਵੱਡਾ ਤੂਫਾਨ ਬਣ ਕੇ ਪੰਜਾਬ ਵੱਲ ਵਧਿਆ ਤੇ ਉਸ ਦੀ ਇੱਕ ਤੋਂ ਬਾਅਦ ਇੱਕ ਜਿੱਤ ਤੋਂ ਸਪਸ਼ਟ ਹੁੰਦਾ ਹੈ ਕਿ ਉਹ ਇੱਕ ਬਹੁਤ ਹੀ ਰੋਹ ਵਿੱਚ ਆਏ ਵਿਅਕਤੀ ਦਾ ਕੰਮ ਹੈ ਤੇ ਅਜਿਹਾ ਰੋਹ ਬੰਦਾ ਬਹਾਦਰ ਨੂੰ ਕੇਵਲ ਗੁਰੂ ਸਾਹਿਬ ਦੇ ਜੋਤੀ ਜੋਤ ਸਮਾਉਣ ਤੋਂ ਉਪਰੰਤ ਹੀ ਆਇਆ ਹੋਵੇਗਾ। ਉਹ ਆਪਣੇ ਗੁਰੂ ਨੂੰ ਜ਼ਖਮੀ ਹਾਲਤ ਵਿੱਚ ਨਹੀਂ ਛੱਡ ਸਕਦਾ ਸੀ ਤੇ ਆਪਣੇ ਨਿਸ਼ਾਨੇ ਦੀ ਪੂਰਤੀ ਲਈ ਉਸ ਨੂੰ ਦ੍ਰਿੜ ਵਿਸ਼ਵਾਸ ਹੋ ਕੇ ਤੇ ਅਗੰਮੀ ਸ਼ਕਤੀ ਨੂੰ ਪ੍ਰਾਪਤ ਕਰਕੇ ਪੰਜਾਬ ਵੱਲ ਵਧਣਾ ਕੀਤਾ। ਬੰਦਾ ਬਹਾਦਰ ਨੇ ਪੰਜਾਬ ਵਿੱਚ 1709 ਨੂੰ ਆਉਣ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਹੁਕਮਨਾਮਿਆਂ ਦੇ ਮਿਲਣ ਤੇ ਉਤਸ਼ਾਹੀ ਅਨੁਯਾਈਆਂ ਨੇ ਵੱਡੀ ਸੰਖਿਆ ਉਸ ਨਾਲ ਆ ਜੁੜੀ ਤੇ ਉਸ ਨੇ ਇਸ ਨੂੰ ਅਰੁੱਕ ਬਣਾ ਦਿੱਤਾ। ਗੁਰੂ ਸਾਹਿਬ ਦੇ ਅਨੁਯਾਈਆਂ ਵਿੱਚੋਂ ਬਾਬਾ ਦੀਪ ਸਿੰਘ ਵੀ ਸਾਬੋ ਕੀ ਤਲਵੰਡੀ ਤੋਂ ਆਣ ਰਲੇ। ਉਹਨਾਂ ਨੂੰ ਵੀ ਗੁਰੂ ਜੀ ਦਾ ਪੱਤਰ ਮਿਲਿਆ ਸੀ। ਜਦ ਬੰਦਾ ਬਹਾਦਰ ਸਰਹਿੰਦ ਦੇ ਵਜ਼ੀਰ ਖਾਂ ਤੋਂ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਜਿਉਂਦੇ ਜੀ ਦੀਵਾਰ ਵਿੱਚ ਚਿਣਨ ਦਾ ਬਦਲਾ ਲੈਣ ਲਈ ਪੰਜਾਬ ਆਇਆ, ਦੀਪ ਸਿੰਘ ਉਹਨਾਂ ਦੇ ਨਾਲ ਸੀ। ਪੰਜਾਬ ਤੇ ਇਸ ਦੇ ਨਾਲ ਦੇ ਖੇਤਰਾਂ ਨੂੰ ਜਿੱਤਣ ਲਈ ਬਹੁਤੀਆਂ ਮੁਹਿੰਮਾਂ ਵਿੱਚ ਵੀ ਉਹ ਬੰਦੇ ਦੇ ਨਾਲ ਰਿਹਾ। ਉਸ ਨੇ ਸਦਾ ਸੂਰਬੀਰਤਾ ਤੇ ਨਿਧੜਕਤਾ ਵਿਖਾਈ।
ਇਹਨਾਂ ਮੁਹਿੰਮਾਂ ਵਿੱਚ ਉਸ ਦੇ ਉੱਘੇ ਸਾਥੀ ਖੇਮਕਰਨ ਪਰਗਨੇ ਦਾ ਗੁਰਬਖਸ਼ ਸਿੰਘ ਪਿੰਡ ਲੀਲ, ਜਲੰਧਰ ਪਰਗਨੇ ਦਾ ਪਿੰਡ ਦਕੋਹਾ ਦਾ ਸੁੱਧ ਸਿੰਘ ਤੇ ਪ੍ਰੇਮ ਸਿੰਘ, ਸ਼ੇਰ ਸਿੰਘ, ਦਰਗਾਹਾ ਸਿੰਘ ਤੇ ਹੀਰਾ ਸਿੰਘ ਉਸ ਦੇ ਨਾਲ ਸਨ। ਦੀਪ ਸਿੰਘ ਨੇ ਸਿਆਲਕੋਟ ਦੇ ਕੁਝ ਖੇਤਰ ਤੇ ਕਬਜ਼ਾ ਕਰ ਲਿਆ ਸੀ, ਜਿਹੜਾ ਮੁਹੰਮਦ ਅਮੀਨ ਖਾਂ ਅਧੀਨ ਸੀ, ਤੇ ਫਿਰ ਆਪਣੇ ਸਾਥੀਆਂ ਦਿਆਲ ਸਿੰਘ ਤੇ ਨੱਥਾ ਸਿੰਘ ਨੂੰ ਸੌਂਪ ਦਿੱਤਾ। ਸੰਨ 1708 ਤੋਂ 1715 ਤੱਕ ਬਾਬਾ ਦੀਪ ਸਿੰਘ ਬੰਦਾ ਬਹਾਦਰ ਦੇ ਨਾਲ ਰਿਹਾ। ਇਸ ਸਮੇਂ ਬਾਬਾ ਦੀਪ ਸਿੰਘ ਨੇ ਆਪਣੇ ਸੈਂਕੜੇ ਬਹਾਦਰ ਤੇ ਅਣਖੀਲੇ ਸਿੰਘਾਂ ਨੂੰ ਨਾਲ ਲੈ ਕੇ ਬੰਦਾ ਬਹਾਦਰ ਦਾ ਭਰਪੂਰ ਸਾਥ ਦਿੱਤਾ। ਬਾਬਾ ਜੀ ਤੇ ਉਹਨਾਂ ਦੇ ਸਾਥੀ ਨਿਧੜਕਤਾ, ਨਿਡਰਤਾ ਤੇ ਤੇਜ਼ ਗਤੀ ਨਾਲ ਦੁਸ਼ਮਣ ਉੱਪਰ ਪ੍ਰਹਾਰ ਕਰਦੇ ਸਨ, ਜਿਸ ਲਈ ਇਹਨਾਂ ਨੂੰ ਜੀਂਦੇ ਸ਼ਹੀਦ ਕਿਹਾ ਜਾਂਦਾ ਸੀ। ਬੇਬਹਾ ਹੌਸਲੇ ਵਾਲੇ ਬੰਦਾ ਬਹਾਦਰ ਦੇ ਸਾਥੀਆਂ ਤੇ ਬਾਬਾ ਦੀਪ ਸਿੰਘ ਦੇ ਸਿਰਲੱਥ ਸੂਰਮਿਆਂ ਨੇ ਮਿਲ ਕੇ ਪਹਿਲਾਂ ਸਮਾਣਾ, ਘੁੜਾਮ, ਕਪੂਰੀ, ਸ਼ਾਹਬਾਦ, ਮੁਸਤਫਾਬਾਦ, ਰੋਪੜ ਤੇ ਸਢੌਰਾ ਆਦਿ ਨੂੰ ਫਤਿਹ ਕੀਤਾ ਤੇ ਫਿਰ ਆਪਣੇ ਜਰਨੈਲ ਬੰਦਾ ਬਹਾਦਰ ਦੀ ਕਮਾਨ ਅਧੀਨ ਸਰਹੰਦ ਵੱਲ ਵਧੇ। ਸਰਹਿੰਦ ਦਾ ਸੂਬੇਦਾਰ ਵਜ਼ੀਰ ਖਾਂ ਲਗਭਗ 20,000 ਸੈਨਿਕਾਂ, ਜਿਸ ਵਿੱਚ ਘੋੜਸਵਾਰ, ਤੋਪਖਾਨੇ ਵਾਲੇ, ਤੀਰ ਕਮਾਨਾਂ ਵਾਲੇ, ਬੰਦੂਕਧਾਰੀ ਤੇ ਕਾਫ਼ੀ ਸਾਰੇ ਹਾਥੀ ਸਨ, ਤੀਬਰਤਾ ਨਾਲ ਬੰਦੇ ਬਹਾਦਰ ਦੀ ਉਡੀਕ ਕਰ ਰਿਹਾ ਸੀ। ਦੋਵੇਂ ਸੈਨਾਵਾਂ ਖਰੜ ਦੇ ਨੇੜੇ ਚੱਪੜ ਚਿੜੀ ਦੇ ਮੈਦਾਨ ਉੱਪਰ 12 ਮਈ 1710 ਈਸਵੀ ਨੂੰ ਆਹਮੋ ਸਾਹਮਣੇ ਹੋਈਆਂ। ਰੱਤ ਡੋਲ੍ਹਵੀਂ ਲੜਾਈ ਵਿੱਚ ਸਿੰਘਾਂ ਨੂੰ ਫਤਿਹ ਨਸੀਬ ਹੋਈ। ਸਰਦਾਰ ਫਤਿਹ ਸਿੰਘ ਜੀ ਨੇ ਵਜ਼ੀਰ ਖਾਂ ਨੂੰ ਮਾਰ ਮੁਕਾਇਆ। ਖਾਫੀ ਖਾਂ ਲਿਖਦਾ ਹੈ ਕਿ ਮੁਸਲਮਾਨਾਂ ਵਿੱਚ ਬਹੁਤ ਗੜਬੜੀ ਸੀ ਤੇ ਸਿੱਖ ਸ਼ਕਤੀ ਨਾਲ ਉਹਨਾਂ ਉੱਤੇ ਟੁੱਟ ਪਏ। ਇਸਲਾਮ ਦੀ ਸੈਨਾ ਦਾ ਇੱਕ ਇੱਕ ਵਿਅਕਤੀ ਵੀ ਜਿਨ੍ਹਾਂ ਕੱਪੜਿਆਂ ਵਿੱਚ ਸੀ, ਸਿੱਖਾਂ ਕੋਲੋਂ ਜਾਨ ਬਚਾ ਕੇ ਭੱਜਾ। ਘੋੜਸਵਾਰ ਤੇ ਪਿਆਦਾ ਸੈਨਿਕ ਸਭ ਕਾਫਰਾਂ ਦੀਆਂ ਤਲਵਾਰਾਂ ਥੱਲੇ ਸਨ, ਜਿਨ੍ਹਾਂ ਦਾ ਵਜ਼ੀਰ ਖਾਂ ਦਾ ਵੱਡਾ ਪੁੱਤਰ ਆਪਣੇ ਪਿਓ ਦੀ ਮੌਤ ਦੀ ਖ਼ਬਰ ਸੁਣ ਕੇ ਆਪਣੇ ਪਰਿਵਾਰ ਨਾਲ ਦਿੱਲੀ ਦੌੜ ਗਿਆ। ਹੋਰ ਅਮੀਰ ਲੋਕ ਵੀ ਸਰਹੰਦ ਛੱਡ ਕੇ ਨੱਸ ਗਏ। ਜਿਹੜੇ ਪਿੱਛੇ ਰਹਿ ਗਏ, ਉਹਨਾਂ ਨੂੰ ਕੈਦੀ ਬਣਾ ਲਿਆ ਗਿਆ। ਸੁੱਚਾ ਨੰਦ ਪੁਰੀ ਨੂੰ ਵੀ ਬਹੁਤ ਬੁਰੀ ਤਰ੍ਹਾਂ ਮਾਰਿਆ ਗਿਆ। ਉਸ ਦੀਆਂ ਹਵੇਲੀਆਂ ਲੁੱਟ ਲਈਆਂ ਗਈਆਂ। ਸਰਹਿੰਦ ਦੀ ਚੰਗੀ ਤਰ੍ਹਾਂ ਬਰਬਾਦੀ ਕੀਤੀ ਗਈ। ਮਸਜਿਦਾਂ ਤੇ ਮਕਬਰਿਆਂ ਨੂੰ ਬੰਦਾ ਬਹਾਦਰ ਨੇ ਕੋਈ ਨੁਕਸਾਨ ਨਾ ਪਹੁੰਚਾਉਣ ਦੇ ਹੁਕਮ ਦਿੱਤੇ। ਬੰਦੇ ਬਹਾਦਰ ਨੇ ਬਾਜ ਸਿੰਘ ਨੂੰ ਸਰਹਿੰਦ ਦਾ ਗਵਰਨਰ ਥਾਪਿਆ ਤੇ ਆਲੀ ਨੂੰ ਉਸ ਦਾ ਨਾਇਬ। ਫਤਿਹ ਸਿੰਘ ਨੂੰ ਸਮਾਣਾ ਦਾ ਗਵਰਨਰ ਤੇ ਬਾਜ ਸਿੰਘ ਦੇ ਭਰਾ ਰਾਮ ਸਿੰਘ ਤੇ ਬਿਨੋਦ ਸਿੰਘ ਨੂੰ ਸਾਂਝੇ ਰੂਪ ਵਿੱਚ ਥਾਨੇਸਰ ਦਾ ਗਵਰਨਰ। ਗੁਰੂ ਗੋਬਿੰਦ ਸਿੰਘ ਜੀ ਦੇ ਜੋਤੀ ਜੋਤ ਸਮਾਉਣ ਤੋਂ 1 ਸਾਲ 7 ਮਹੀਨੇ ਮਗਰੋਂ ਤੇ ਔਰੰਗਜ਼ੇਬ ਤੋਂ 3 ਸਾਲ ਮਗਰੋਂ ਸਿੱਖਾਂ ਨੇ ਸਰਹਿੰਦ ਤੇ ਫਤਿਹ ਹਾਸਲ ਕਰਕੇ ਪੰਜਾਬ ਦੇ ਇੱਕ ਵੱਡੇ ਭੂ-ਭਾਗ ਤੇ ਪਹਿਲਾ ਸਿੱਖ ਰਾਜ ਸਥਾਪਤ ਕੀਤਾ।
ਇਹ ਮਾਅਰਕਾ ਉਦੋਂ ਮਾਰਿਆ ਗਿਆ ਜਦ ਨਾਮ ਨਿਹਾਦ ਨੀਵੇਂ ਕਹੇ ਜਾਣ ਵਾਲਿਆਂ ਦੇ ਹੱਥ ਹਥਿਆਰ ਆਏ ਤੇ ਭਾਰਤ ਵਿੱਚ ਅਣਖ ਤੇ ਆਬਰੂ ਦਾ ਸੰਖਨਾਦ ਹੋਇਆ। ਸਿੱਖ ਪੰਜਾਬ ਦੇ ਉਸ ਖੇਤਰ ਦੇ ਮਾਲਕ ਬਣ ਗਏ ਜੋ ਲਾਹੌਰ ਤੋਂ ਪੂਰਬ ਵਿੱਚ ਪੈਂਦਾ ਸੀ। ਉਹਨਾਂ ਵਿਰੁੱਧ ਦਿੱਲੀ ਤੋਂ ਚੰਗੀ ਹਿੰਮਤ ਰੱਖਣ ਵਾਲਾ, ਚੜ੍ਹ ਕੇ ਆਉਣ ਵਾਲਾ ਕੋਈ ਵੀ ਨਹੀਂ ਸੀ। ਬੰਦਾ ਬਹਾਦਰ ਨੇ ਨਾਹਨ ਨੇੜੇ ਮੁਖਲਸਗੜ੍ਹ ਲੋਹਗੜ੍ਹ ਨੂੰ ਆਪਣੀ ਰਾਜਧਾਨੀ ਬਣਾਇਆ ਤੇ ਹੋਰ ਕਈ ਖੇਤਰ ਆਪਣੇ ਅਧੀਨ ਕਰ ਲਏ। ਬਹਾਦਰ ਸ਼ਾਹ ਅਜੇ ਦੱਖਣ ਵਿੱਚ ਹੀ ਸੀ ਕਿ ਜਦੋਂ ਉਸ ਨੂੰ ਸਿੱਖਾਂ ਵੱਲੋਂ ਸਰਹਿੰਦ ਨੂੰ ਫਤਿਹ ਕਰਨ ਬਾਰੇ ਪਤਾ ਲੱਗਾ। ਉਹ ਆਪਣੀ ਮੁਹਿੰਮ ਨੂੰ ਵਿੱਚੇ ਛੱਡ ਪੰਜਾਬ ਵੱਲ ਦੌੜ ਗਿਆ। ਉਸ ਨੇ 8 ਸਤੰਬਰ 1710 ਈਸਵੀ ਨੂੰ ਇੱਕ ਹੁਕਮ ਜਾਰੀ ਕੀਤਾ ਕਿ ਸ਼ਾਹੀ ਦਫ਼ਤਰਾਂ ਵਿੱਚ ਭਰਤੀ ਕੀਤੇ ਸਾਰੇ ਹਿੰਦੂ ਆਪਣੀਆਂ ਦਾੜ੍ਹੀਆਂ ਮੁੰਨਵਾ ਦੇਣ ਤੇ ਫਿਰ 10 ਸਤੰਬਰ 1710 ਨੂੰ ਇੱਕ ਹੋਰ ਹੁਕਮ ਜਾਰੀ ਕੀਤਾ ਕਿ ਨਾਨਕ ਪੂਜਕਾਂ ਨੂੰ ਜਿੱਥੇ ਵੀ ਮਿਲਣ ਕਤਲ ਕਰ ਦਿੱਤਾ ਜਾਵੇ। ਬਹਾਦਰ ਸ਼ਾਹ ਤੇ ਉਸ ਦੀਆਂ ਸੈਨਾਵਾਂ ਨੇ ਮੁਖਲਸਗੜ੍ਹ ਦੇ ਕਿਲ੍ਹੇ ਲੋਹਗੜ੍ਹ ਨੂੰ ਘੇਰਾ ਪਾ ਲਿਆ। ਮੁਗਲ ਸੈਨਾ ਸਿੱਖ ਸੈਨਾ ਨਾਲੋਂ ਬਹੁਤ ਵੱਧ ਸੀ। ਸਿੰਘਾਂ ਨੇ ਦੁਸ਼ਮਣਾਂ ਦੇ ਆਹੂ ਲਾਹ ਦਿੱਤੇ। ਮੁਸਲਮਾਨ ਇਤਿਹਾਸ ਲੇਖਕ ਖਾਫੀ ਖਾਂ ਲਿਖਦਾ ਹੈ ਕਿ ਜੰਗ ਦਾ ਹਾਲ ਬਿਆਨ ਕਰਨਾ ਮੇਰੇ ਲਈ ਨਾਮੁਮਕਿਨ ਹੈ। ਸਿੱਖਾਂ ਨੇ, ਜਿਹੜੇ ਫ਼ਕੀਰਾਂ ਦੇ ਪਹਿਰਾਵੇ ਵਿੱਚ ਸਨ, ਸ਼ਾਹੀ ਜਿਹੜੀਆਂ ਫੌਜਾਂ ਸਨ ਉਹਨਾਂ ਵਿੱਚ ਤਬਾਹੀ ਮਚਾ ਦਿੱਤੀ। ਮਰਿਆਂ ਤੇ ਮਾਰ ਰਿਹਾਂ ਦੀਆਂ ਗਿਣਤੀਆਂ ਇੰਨੀਆਂ ਵੱਡੀਆਂ ਸਨ ਕਿ ਇਸ ਤਰ੍ਹਾਂ ਲੱਗਦਾ ਸੀ ਕਿ ਸ਼ਾਹੀ ਫੌਜ ਹਾਰ ਜਾਵੇਗੀ। ਕਿਲ੍ਹੇ ਨੂੰ 2 ਮਹੀਨੇ ਘੇਰਾ ਪਿਆ ਰਿਹਾ ਤੇ ਰਾਸ਼ਨ ਮੁੱਕ ਰਿਹਾ ਸੀ। ਸਾਥੀਆਂ ਦੇ ਕਹਿਣ ਤੇ ਬੰਦੇ ਬਹਾਦਰ ਨੂੰ ਕਿਲ੍ਹਾ ਛੱਡਣਾ ਪਿਆ ਤੇ ਉਹ ਨਾਹਨ ਤੋਂ ਕਿਤੇ ਉੱਪਰ ਪਹਾੜੀਆਂ ਵਿੱਚ ਅਲੋਪ ਹੋ ਗਿਆ। ਸ਼ਾਹੀ ਫੌਜਾਂ ਨੇ ਉਸ ਦਾ ਪਿੱਛਾ ਕੀਤਾ, ਪਰ ਉਹ ਹੱਥ ਨਹੀਂ ਆਇਆ। ਸ਼ਾਹੀ ਫੌਜਾਂ ਨੇ ਲਿਤਾੜਦਿਆਂ ਤੇ ਉਹਨਾਂ ਪਾਸੋਂ ਲੁੱਟਿਆ ਮਾਲ ਖੋਹ ਕੇ ਪਹਾੜਾਂ ਵਿੱਚ ਲੁਕ ਜਾਂਦਾ ਸੀ। ਸ਼ਹਿਨਸ਼ਾਹ ਬਹਾਦਰ ਸ਼ਾਹ ਬੰਦੇ ਨੂੰ ਖ਼ਤਮ ਕਰਨ ਦੀ ਖਾਹਸ਼ ਵਿੱਚ ਪਾਗਲ ਹੋ ਰਿਹਾ ਸੀ। ਤੇ ਲਾਹੌਰ ਵਿੱਚੋਂ ਸਾਰੇ ਫ਼ਕੀਰ ਤੇ ਸਾਧੂ ਬਾਹਰ ਕੱਢ ਦਿੱਤੇ। ਖੋਤੇ ਤੇ ਕੁੱਤੇ ਮਾਰਨ ਦੇ ਹੁਕਮ ਦੇ ਦਿੱਤੇ। ਇਸ ਦਿਮਾਗੀ ਅਸੰਤੁਲਨ ਵਿੱਚ ਹੀ ਫਰਵਰੀ 1712 ਵਿੱਚ ਲਾਹੌਰ ਵਿੱਚ ਹੀ ਮਰ ਗਿਆ। ਮੈਲਕਮ ਲਿਖਦਾ ਹੈ ਕਿ ਜੇ ਬਹਾਦਰ ਸ਼ਾਹ ਨੇ ਦੱਖਣ ਨਾ ਛੱਡਿਆ ਹੁੰਦਾ, ਜਿਹੜਾ ਕਿ ਉਹਨੇ 1710 ਵਿੱਚ ਛੱਡ ਦਿੱਤਾ ਸੀ, ਤਾਂ ਸੋਚਣ ਲਈ ਹਰ ਵਜ੍ਹਾ ਹੈ ਕਿ ਸਾਰਾ ਹਿੰਦੁਸਤਾਨ ਇਹਨਾਂ ਸਿੱਖ ਹਮਲਾਵਰਾਂ ਦੁਆਰਾ ਜਿੱਤ ਲਿਆ ਗਿਆ ਹੁੰਦਾ। ਬਹਾਦਰ ਸ਼ਾਹ ਤੋਂ ਮਗਰੋਂ ਉਹਦਾ ਪੁੱਤਰ ਜਹਾਂਦਾਰ ਸ਼ਾਹ ਦਿੱਲੀ ਦੇ ਤਖ਼ਤ 'ਤੇ ਬੈਠਾ, ਪਰ ਉਹ ਆਪਣੇ ਭਰਾ ਫਰੁੱਖਸ਼ੀਅਰ ਦੇ ਹੱਥੋਂ ਕਤਲ ਹੋ ਗਿਆ। ਸੰਨ 1713 ਵਿੱਚ ਤਖ਼ਤ 'ਤੇ ਬੈਠਦਿਆਂ ਹੀ ਫਰੁੱਖਸ਼ੀਅਰ ਨੇ ਸਿੱਖਾਂ ਵਿਰੁੱਧ, ਖਾਸ ਕਰਕੇ ਬੰਦਾ ਬਹਾਦਰ ਵਿਰੁੱਧ ਜ਼ਬਰਦਸਤ ਲਾਮਬੰਦੀ ਕਰਨੀ ਸ਼ੁਰੂ ਕਰ ਦਿੱਤੀ। ਇਸ ਸਮੇਂ ਤੱਕ ਬੰਦਾ ਬਹਾਦਰ ਨੇ ਹੋਰ ਇਲਾਕੇ ਜਿਵੇਂ ਜੰਮੂ, ਰਾਏਪੁਰ, ਬਹਿਰਾਮਪੁਰ, ਕਲਾਨੌਰ ਤੇ ਬਟਾਲਾ ਆਦਿਕ ਹਮਲੇ ਕਰਕੇ ਜਿੱਤ ਲਏ ਸਨ ਤੇ ਆਪਣੇ ਬਾਦਸ਼ਾਹ ਹੋਣ ਦਾ ਫਿਰ ਐਲਾਨ ਕਰ ਦਿੱਤਾ। ਬੰਦਾ ਬਹਾਦਰ ਜਦ ਜਿੱਤਾਂ ਵਿੱਚ ਲੱਗਿਆ ਹੋਇਆ ਸੀ ਤਾਂ ਉਸ ਨੂੰ ਇੱਕ ਪਿੰਡ ਗੁਰਦਾਸ ਨੰਗਲ ਵਿੱਚ ਸ਼ਾਹੀ ਫੌਜਾਂ ਨੇ ਘੇਰ ਲਿਆ, ਜਿਸ ਦੀ ਅਗਵਾਈ ਅਬਦੁਸ ਸਮਦ ਖਾਂ ਕਰ ਰਿਹਾ ਸੀ। ਉਸ ਨੇ ਇੱਕ ਹਵੇਲੀ ਵਿੱਚ ਜੰਮ ਕੇ ਮੁਗਲ ਸੈਨਾ ਦਾ ਮੁਕਾਬਲਾ ਕੀਤਾ।
ਇਸ ਹਵੇਲੀ ਵਿੱਚ ਉਹ ਆਪਣੇ ਕੁਝ ਸਾਥੀਆਂ ਦੀ ਸਾਜ਼ਿਸ਼ ਦਾ ਸ਼ਿਕਾਰ ਹੋ ਗਿਆ, ਜੋ ਬਾਦਸ਼ਾਹ ਫਰੁਖਸ਼ੀਅਰ ਵੱਲੋਂ ਵਰਗਲਾਏ ਗਏ ਸਨ। ਇਹ ਗੱਦਾਰ ਲੋਕ ਬੰਦੇ ਦਾ ਸਾਥ ਛੱਡ ਗਏ ਤੇ ਹਵੇਲੀ ਅੰਦਰ ਖਾਣ ਪੀਣ ਦਾ ਸਮਾਨ ਖਤਮ ਹੋ ਗਿਆ ਸੀ ਤੇ ਉਹ ਆਪਣੇ ਸਾਥੀਆਂ ਸਮੇਤ 7 ਦਸੰਬਰ 1715 ਈਸਵੀ ਨੂੰ ਗ੍ਰਿਫਤਾਰ ਹੋ ਗਿਆ। ਦਿੱਲੀ ਲਿਜਾ ਕੇ ਪਹਿਲਾਂ ਬੰਦਾ ਬਹਾਦਰ ਦੇ ਲਗਭਗ 700 ਸਾਥੀਆਂ ਨੂੰ ਸ਼ਹੀਦ ਕੀਤਾ ਗਿਆ। ਅਖੀਰ ਵਿੱਚ ਸਿੱਖਾਂ ਦੇ ਮਹਾਨ ਯੋਧੇ ਤੇ ਆਪਣੇ ਗੁਰੂ ਦੇ ਅਨੰਨ ਭਗਤ, ਧਰਮ ਰੱਖਿਅਕ, ਬਹੁਤ ਹੀ ਬੁੱਧੀਮਾਨ ਜਰਨੈਲ ਤੇ ਪੂਰਬ ਦਾ ਨਪੋਲੀਅਨ ਤੇ ਇੱਕ ਪੱਕੇ ਸਮਾਜਵਾਦੀ ਸਿੱਖ ਵਜੋਂ ਸਿਦਕ ਨਿਭਾਉਂਦਿਆਂ ਬੰਦਾ ਬਹਾਦਰ ਨੇ ਸ਼ਹੀਦੀ ਜਾਮ ਪੀ ਲਿਆ। ਇਹ ਖੂਨੀ ਸਾਕਾ 10 ਜੂਨ 1716 ਨੂੰ ਹੋਇਆ ਸੀ। ਪਰ ਬੰਦਾ ਬਹਾਦਰ ਨਾਲ ਇਹ ਬਹੁਤ ਬੇਇਨਸਾਫੀ ਹੋਵੇਗੀ ਤੇ ਸੱਚਾਈ ਦਾ ਮਖੌਲ ਉਡਾਉਣਾ ਹੋਵੇਗਾ ਕਿ ਉਹ ਮੁਗਲ ਸੈਨਾ ਤੋਂ ਹਾਰ ਗਿਆ, ਜਿਸ ਦੀ ਅਗਵਾਈ ਅਬਦੁਸ ਸਮਦ ਖਾਂ ਦਲੇਰ ਜੰਗ ਵਰਗੇ ਕਰ ਰਹੇ ਸਨ ਤੇ ਉਹਨਾਂ ਨਾਲ ਅਨੁਭਵੀ ਯੋਧੇ ਕਰਮ ਉਲ ਦੀਨ, ਜ਼ਕਰੀਆ ਖਾਂ, ਇਰਾਦਤਮੰਦ ਖਾਂ, ਨੂਰ ਮੁਹੰਮਦ ਖਾਂ ਤੇ ਹਿੰਦੂ ਰਾਜੇ ਉਦਿਤ ਸਿੰਘ ਬੁੰਦੇਲਾ, ਗੋਪਾਲ ਸਿੰਘ ਭਦੌੜੀਆ ਤੇ ਇਸ ਤੋਂ ਇਲਾਵਾ ਤੱਤ ਖਾਲਸਾ, ਜਿਸ ਦੀ ਅਗਵਾਈ ਬਾਬਾ ਕਾਹਨ ਸਿੰਘ ਤੇ ਉਹਨਾਂ ਦਾ ਪੁੱਤਰ ਮੀਰੀ ਸਿੰਘ ਕਰ ਰਹੇ ਸਨ। ਬੰਦਾ ਅਸਲ ਤੌਰ ਤੇ ਇਸ ਕਰਕੇ ਹਾਰਿਆ ਸੀ ਕਿ ਉਹ ਤਕੜੀ ਸੈਨਾ ਤਿਆਰ ਕਰਨਾ ਚਾਹੁੰਦਾ ਸੀ ਤਾਂ ਕਿ ਮੁਗਲਾਂ ਨੂੰ ਲੱਕ ਤੋੜਵੀਂ ਹਾਰ ਦਿੱਤੀ ਜਾਵੇ, ਪਰ ਉਹ ਆਪਣੇ ਸਾਥੀਆਂ ਦੀ ਕਾਰਗੁਜ਼ਾਰੀ ਤੇ ਤਿੱਖੀ ਅੱਖ ਰੱਖਣ ਤੇ ਉਹਨਾਂ ਵੱਲੋਂ ਪਕਾਈ ਜਾ ਰਹੀ ਖਿਚੜੀ ਵੱਲ ਧਿਆਨ ਨਹੀਂ ਦੇ ਸਕਿਆ। ਬੰਦਾ ਬਹਾਦਰ ਇੱਕ ਅਦਭੁਤ ਵਿਅਕਤਿਤਵ, ਨਿਰਭੈਤਾ, ਤਿਆਗ ਮੂਰਤ ਤੇ ਸਿਰੜ ਤਬੀਅਤ ਰੱਖਣ ਵਾਲਾ ਮਹਾਨ ਯੋਧਾ ਸੀ, ਜਿਸ ਨਾਲ ਉਸ ਵੇਲੇ ਦੇ ਕੁਝ ਸਿੱਖ ਨੇਤਾਵਾਂ ਨੇ ਇਨਸਾਫ ਨਹੀਂ ਕੀਤਾ। ਜੇ ਇਹ ਲੋਕ ਉਸ ਦਾ ਸਾਥ ਦੇ ਦਿੰਦੇ ਤਾਂ ਨਿਸ਼ਚੇ ਹੀ ਹਿੰਦੁਸਤਾਨ ਤੇ ਇੱਕ ਫਿਰ ਤਕੜਾ ਸਿੱਖ ਰਾਜ ਸਥਾਪਿਤ ਹੋ ਗਿਆ ਹੁੰਦਾ। ਨਾ ਹੀ ਉਹ ਸੰਤ ਸੀ ਤੇ ਨਾ ਹੀ ਉਹ ਜ਼ਾਲਮ, ਉਹ ਕੇਵਲ ਇੱਕ ਮਹਾਨ ਯੋਧਾ ਸੀ ਜਿਸ ਵਿੱਚ ਕੁਝ ਇਨਸਾਨੀ ਕਮਜ਼ੋਰੀਆਂ ਸਨ। ਪਰ ਬਦਕਿਸਮਤੀ ਨਾਲ ਸਿੱਖ ਇਤਿਹਾਸ ਵਿੱਚ ਕੋਈ ਹੋਰ ਯੋਧਾ ਨਹੀਂ ਜੋ ਬਹੁਤ ਜ਼ਿਆਦਾ ਬਦਨਾਮ ਕੀਤਾ ਗਿਆ ਹੋਵੇ ਜਿੰਨਾ ਕਿ ਬੰਦਾ। ਸੋ ਵਿਸ਼ਵ ਦੇ ਵੱਡ ਪ੍ਰਤਾਪੀ ਯੋਧਿਆਂ ਵਿੱਚੋਂ ਇੱਕ ਹੈ ਬੰਦਾ ਸਿੰਘ ਬਹਾਦਰ। ਉਸ ਉੱਪਰ ਗੁਨਾਹ ਕਰਨ ਦੇ ਦੋਸ਼ ਲਗਾਏ ਗਏ ਤੇ ਜੋ ਉਹਨੇ ਕਦੀ ਕੀਤੇ ਹੀ ਨਹੀਂ ਸਨ। ਉਸ ਦੀਆਂ ਕੁਰਬਾਨੀਆਂ ਜੋ ਕਿਸੇ ਹੋਰ ਸਿੱਖ ਨੇ ਨਹੀਂ ਕੀਤੀਆਂ ਸਨ, ਉਹਨਾਂ ਨੂੰ ਲੁਕੋਇਆ ਗਿਆ। ਉਸ ਨੂੰ ਸਜ਼ਾ ਉਹਨਾਂ ਦਿੱਤੀ ਜਿਨ੍ਹਾਂ ਨੇ ਤੁੱਛ ਲਾਭ ਖਾਤਰ ਆਪਣੀ ਜ਼ਮੀਰ ਨੂੰ ਵੇਚਿਆ ਤੇ ਗੁਰੂ ਵੱਲੋਂ ਉਹਨਾਂ ਤੇ ਪ੍ਰਗਟਾਏ ਭਰੋਸੇ ਨੂੰ ਬਿਨਾਂ ਕਿਸੇ ਪਛਤਾਵੇ ਦੇ ਤਿਆਗਿਆ। ਉਹ ਉਸ ਵਿਅਕਤੀ ਵੱਲੋਂ ਨਿਸ਼ਕਾਸਿਤ ਕੀਤਾ ਗਿਆ ਜਿਨ੍ਹਾਂ ਨੂੰ ਕੋਈ ਅਜਿਹਾ ਅਧਿਕਾਰ ਹੀ ਨਹੀਂ ਸੀ। ਇਸ ਵੀਡੀਓ ਵਿੱਚ ਦੱਸਿਆ ਗਿਆ ਹੈ ਜੀ ਕਿਵੇਂ ਔਰੰਗਜ਼ੇਬ ਦੀ ਮੌਤ ਹੋਈ, ਉਸ ਤੋਂ ਬਾਅਦ ਕਿਵੇਂ ਫਰੁਖਸ਼ੀਅਰ ਦੇ ਫਰਮਾਨ ਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕੀਤਾ ਗਿਆ, ਪਰ ਉਸ ਤੋਂ ਪਹਿਲਾਂ ਕਿਸ ਤਰ੍ਹਾਂ ਬਾਬਾ ਬੰਦਾ ਸਿੰਘ ਦੀ ਮੁਲਾਕਾਤ ਬਾਬਾ ਦੀਪ ਸਿੰਘ ਜੀ ਨਾਲ ਹੋਈ ਤੇ ਉਸ ਦੀਆਂ ਮੁਹਿੰਮਾਂ ਵਿੱਚ ਕਿਸ ਤਰ੍ਹਾਂ ਬਾਬਾ ਦੀਪ ਸਿੰਘ ਜੀ ਨੇ ਉਸ ਦਾ ਸਾਥ ਦਿੱਤਾ। ਇਸ ਤੋਂ ਅੱਗੇ ਦਾ ਪ੍ਰਸੰਗ ਕੱਲ੍ਹ ਵਾਲੀ ਵੀਡੀਓ ਵਿੱਚ ਸਰਵਣ ਕਰਾਵਾਂਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਦੀਆਂ ਇਤਿਹਾਸ ਨਾਲ ਸੰਬੰਧਿਤ ਵੀਡੀਓਜ਼ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ ਜੀ। ਬਣੇ ਰਹੋ ਇਸ ਸੀਰੀਜ਼ ਦੇ ਨਾਲ। ਧੰਨਵਾਦ।